ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ ਹੋਇਆ ਤੇ ਸਾਰੀਆਂ ਧਿਰਾਂ ਪੂਰੇ ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਰੁੱਝੀਆਂ ਹੋਈਆਂ ਨੇ। ਸਰਪੰਚੀ ਦੇ ਉਮੀਦਵਾਰ ਵੀ ਵੱਖੋ-ਵੱਖ ਤਰ੍ਹਾਂ ਦੇ ਦਾਅਵੇ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਹੁਣ ਇੱਕ ਉਮੀਦਵਾਰ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਤੋਂ ਹੈ ਤੇ ਵੜਿੰਗ ਪਿੰਡ ਤੋਂ ਦੱਸਿਆ ਜਾ ਰਿਹਾ, ਉਹਨੇ ਤਾਂ ਕਈ ਤਰ੍ਹਾਂ ਦੇ ਦਾਅਵੇ ਕਰ ਦਿੱਤੇ ਕਿ ਜੇਕਰ ਉਹਨੂੰ ਵੋਟਾਂ ਪੈਂਦੀਆਂ ਨੇ ਤਾਂ ਉਹ ਔਰਤਾਂ ਨੂੰ 1100 ਰੁਪਈਆ ਤੇ ਨਾਲ ਇੱਕ ਸੂਟ ਦੇਵੇਗਾ। ਡਬਲ ਬੈੱਡ ਦਾ ਕੰਬਲ ਦੇਣ ਦੀ ਵੀ ਗੱਲ ਉਹਨੇ ਕਹੀ ਹੈ। ਨਾਲ ਹੀ ਉਹਨੇ ਕਿਹਾ ਕਿ ਵਿਦਿਆਰਥੀਆਂ ਨੂੰ ਅਸੀਂ ਵਰਦੀ ਵੀ ਦਿਆਂਗੇ ਤੇ ਇੱਥੋਂ ਤੱਕ ਕਹਿੰਦਾ ਜਿਹੜੇ ਸਾਡੇ ਨਹਿਰ ਵਾਲੇ ਪਾਸੇ ਲੋਕ ਰਹਿੰਦੇ ਨੇ ਉਹਨਾਂ ਵਾਸਤੇ ਪੰਚਾਇਤੀ ਜ਼ਮੀਨ ਦਿੱਤੀ ਜਾਏਗੀ, ਉਹਨਾਂ ਦੇ ਬੱਚਿਆਂ ਵਾਸਤੇ ਸਕੂਲ ਆਉਣ ਜਾਣ ਲਈ ਆਟੋ ਨਹੀਂ ਤਾਂ ਬੱਸ ਜ਼ਰੂਰ ਲਗਾਈ ਜਾਏਗੀ। ਕਹਿੰਦਾ ਮੈਂ ਆਪਣੇ ਪੱਲਿਓਂ ਲਗਾਵਾਂਗਾ। ਪਹਿਲਾਂ ਤੁਸੀਂ ਵੀ ਦੇਖੋ ਇਹ ਵੀਡੀਓ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ Sarpanch ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜੇ।
ਤਾੜੀਆਂ ਲਾ ਦੋ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ, ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸੂਟ 1100 ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ ਜੀ, ਬਸ ਸਹੀ ਆ।
ਨਹੀਂ, ਇੱਕ ਸੂਟ,
ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ। ਹਾਂ, ਚੱਲ ਚੱਲ।
ਇੱਕ ਸੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਬਸ ਸਹੀ ਆ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਯੂਥ ਨਾਲ ਖੜਾ ਪੂਰਾ ਯੂਥ ਆ ਵੇ। ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵਾਂ ਦੀ ਆਪਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ, ਸਹੀ ਹੈ, ਸਹੀ ਹੈ। ਕਿਆ ਬਾਤ ਹੈ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਪੁੱਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤ ਦਾ ਮੁੰਡਾ ਉੱਡੂਗਾ।
ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮੀਆਂ ਤੇਜ਼ ਹੋ ਰਹੀਆਂ ਨੇ। ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਮਾਮਲਾ ਪਹੁੰਚ ਚੁੱਕਿਆ ਹੈ ਤੇ ਕਈ ਤਰ੍ਹਾਂ ਦੀਆਂ ਹੋਰ ਵੀ ਅਪਡੇਟਸ ਨੇ ਇਹਨਾਂ ਚੋਣਾਂ ਨੂੰ ਲੈ ਕੇ। ਕਈ ਥਾਵਾਂ ਦੇ ਉੱਤੇ ਤਾਂ ਬੋਲੀ 2 ਕਰੋੜ ਤੱਕ ਪਹੁੰਚ ਚੁੱਕੀ ਹੈ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ ਦੇ ਵਿੱਚ ਜਦੋਂ 2 ਕਰੋੜ ਦੀ ਬੋਲੀ ਦਿੱਤੀ ਜਾਂਦੀ ਹੈ ਤਾਂ ਉਸ ਮਾਮਲੇ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਨੇ ਜਾਂਚ ਦੇ ਹੁਕਮ ਦੇ ਦਿੱਤੇ ਨੇ। ਜਾਂਚ ਹੋਵੇਗੀ ਕਿ ਕਿੰਨਾ ਕੁ ਵੱਡਾ ਦਾਅਵੇਦਾਰ ਹੈ, ਕੀ ਉਸ ਦਾਅਵੇ ਦਾ ਸੱਚ ਹੈ। ਤੇ ਕਈ ਥਾਵਾਂ ਦੇ ਉੱਤੇ 60 ਲੱਖ ਤੱਕ ਵੀ ਸਰਪੰਚੀ ਦੀ ਬੋਲੀ ਲੱਗ ਚੁੱਕੀ ਹੈ। ਕਈ ਥਾਵਾਂ ਦੇ ਉੱਤੇ 35 ਲੱਖ ਤੱਕ ਵੀ Sarpanch ਕਹਿ ਗਏ ਨੇ ਕਿ ਜੇਕਰ ਅਸੀਂ Sarpanch ਬਣਦੇ ਹਾਂ ਤਾਂ ਅਸੀਂ ਪਿੰਡ ਦੇ ਵਿਕਾਸ ਦੇ ਉੱਤੇ ਇੰਨੇ ਪੈਸੇ ਲਗਾ ਦੇਵਾਂਗੇ। ਕੁੱਲ ਮਿਲਾ ਕੇ ਪੰਚਾਇਤੀ ਚੋਣਾਂ ਦੇ ਵਿੱਚ ਹਰ ਕੋਈ ਜਿੱਤ ਹਾਸਲ ਕਰਨਾ ਚਾਹੁੰਦਾ ਹੈ। ਲੰਮੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ ਤੇ 15 ਅਕਤੂਬਰ ਨੂੰ ਹੀ VOTING ਹੋਣੀ ਹੈ, 15 ਅਕਤੂਬਰ ਨੂੰ ਹੀ ਨਤੀਜੇ ਆ ਜਾਣਗੇ, ਪਿੰਡਾਂ ਦੀਆਂ ਨਵੀਆਂ ਪੰਚਾਇਤਾਂ ਚੁਣੀਆਂ ਜਾਣਗੀਆਂ। ਕਈ ਥਾਵਾਂ ਦੇ ਉੱਤੇ ਸਰਬਸੰਮਤੀ ਦੇ ਨਾਲ ਵੀ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ। ਪਰ ਜਿਹੜੇ ਦਾਅਵੇ ਉਮੀਦਵਾਰਾਂ ਵੱਲੋਂ ਕੀਤੇ ਜਾ ਰਹੇ ਨੇ, ਕੀ ਚੋਣ ਕਮਿਸ਼ਨ ਇਹਨਾਂ ਦਾਅਵਿਆਂ ਦੇ ਉੱਤੇ ਕੋਈ ਕਾਰਵਾਈ ਕਰੇਗਾ? ਕਿ ਇਹ ਵੋਟਾਂ ਖਰੀਦਣ ਦਾ ਇੱਕ ਵੱਖੋ ਵੱਖਰੇ ਤਰੀਕਾ ਨਹੀਂ ਹੈਗਾ ਕਿ ਪਹਿਲਾਂ ਹੀ ਲਾਲਚ ਦੇ ਦਿੱਤਾ ਜਾਵੇ ਕਿ ਮੈਨੂੰ ਵੋਟ ਪਾਓ ਤਾਂ ਮੈਂ ਇਸ ਤਰ੍ਹਾਂ ਕਰ ਦਾਂਗਾ? ਤਾਂ ਇਸ ਮਾਮਲੇ ਦੇ ਉੱਤੇ ਜਾਂਚ ਤੋਂ ਬਾਅਦ ਕੋਈ ਨਾ ਕੋਈ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉਮੀਦਵਾਰ ਕਿੰਨੇ ਕੁ ਦਾਅਵੇ ਕਰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।